ਦੂਜੇ ਪਾਸੇ ਨਰਾਇਣ ਸਿੰਘ ਚੌੜਾ ਦੀ ਗੱਲ ਕਰੀਏ, ਸਾਰੇ ਅੰਦਰ ਪੇਸ਼ ਕਰਨ ਦੇ
ਵਕੀਲ ਨੇ ਲਈ ਮਾਰਿਆ।
ਕੀ ਗੱਲ ਹੋਈ, ਕਿਉਂ ਆਏ ਇੱਥੇ? ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰਾਇਣ ਸਿੰਘ ਚੌੜੇ ਨੂੰ ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ, ਜਿਹੜਾ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿੰਘ ਮੱਟੀ ਤੇ ਮਾਨ ਵੱਲੋਂ।
ਨਰਾਇਣ ਸਿੰਘ ਚੌੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲੈਂਦਾ ਜੀ?
ਮੈਂ ਉਹਨਾਂ ਨੂੰ ਖਾਣੀ ਬਰਫੀ, ਮੈਂ ਬਰਫੀ ਕੱਚ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ ਇਹ-
ਨਹੀਂ, ਉਹਨਾਂ ਨੇ ਧੱਕਾ ਹੋ ਲਿਆ ਹੈ, ਮੈਨੂੰ ਪਤਾ ਹੈ। ਉਹਨਾਂ ਨੇ ਬਹੁਤ ਉਹਦੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਗਈ ਹੈ ਨਰਾਇਣ ਸਿੰਘ ਚੌੜਾ ਦੇ ਵੱਲੋਂ।
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ, ਮਜੀਠੀਏ ਨੇ, ਇਹਨੇ ਬੇੜਾ ਗਰਕ ਗਿਆ, ਇਹਨੇ ਥਾਣੇ ਧਮਾਕਾ ਹੁੰਦਾ, ਇਹਨੇ ਘਰ ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਨੇ ਘਰ ਚ ਧਮਾਕਾ ਕਰਾ, ਇਹਨੇ ਬੱਚੇ ਤੋਂ ਮੁੰਡੇ ਮੈਂ ਵੇਖਿਆ, ਇਹਨੇ ਦੋ ਮੁੰਡੇ ਬਾਹਰ, ਮੈਨੂੰ ਤਾਂ ਠੰਡ ਪੈਂਦੀ ਆ।
ਨਹੀਂ, ਇਹਨਾਂ ਮਠਿਆਈ ਕੀ ਨਾਮ ਕੀ ਤੁਹਾਡਾ? ਤੁਹਾਡਾ ਕੀ ਨਾਮ ਹੈ? ਨਾਮ ਕੀ ਹੈ ਜੀ ਤੁਹਾਡਾ? ਨਾਮ ਕੀ ਹੈ? ਮਿਠਾਈ ਕਿਸ ਵਾਸਤੇ ਲੈ ਕੇ ਆਏ ਹੋ?
ਬਿਲਕੁਲ।
ਬੀਤੇ ਦਿਨ ਸੁਖਬੀਰ ਸਿੰਘ ਬਾਦਲ ਉੱਤੇ ਨਰਾਇਣ ਸਿੰਘ ਚੌੜਾ ਵੱਲੋਂ ਜੋ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਅਰੈਸਟ ਜਿਹੜੀ ਸੀਗੀ ਉਹ ਅ, ਪੁਲਿਸ ਵੱਲੋਂ ਪਾ ਲਿੱਤੀ ਗਈ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੂੰ ਅੰਮ੍ਰਿਤਸਰ ਦੀ ਅ, ਜ਼ਿਲ੍ਹਾ ਕੰਪਲੈਕਸ ਦੇ ਵਿੱਚ ਜਿਹੜਾ ਹੈ ਉਹ ਅ, ਜੋ ਮਾਨਯੋਗ ਕੋਰਟ ਦੇ ਸਾਹਮਣੇ ਜਿਹੜਾ ਹੈ ਉਹ ਪੇਸ਼ ਕੀਤਾ ਗਿਆ, ਜਿਸ ਦੌਰਾਨ ਉਹਨਾਂ ਵੱਲੋਂ ਸੱਤ ਦਿਨ ਦਾ ਰਿਮਾਂਡ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਸੱਤ ਦਿਨ ਦਾ ਰਿਮਾਂਡ ਜਿਹੜਾ ਸੀਗਾ ਉਹ ਮੰਗਿਆ ਗਿਆ ਸੀ, ਲੇਕਿਨ ਉਹਨਾਂ ਨੂੰ ਤਿੰਨ ਦਿਨ ਦਾ ਹੀ ਰਿਮਾਂਡ ਜਿਹੜਾ ਹੈ ਉਹ ਅ, ਦਿੱਤਾ ਗਿਆ। ਹਾਲਾਂਕਿ ਅ, ਜੋ ਅ, ਪ੍ਰਸ਼ਾਸਨ ਅ, ਜੋ ਨ- ਨਰਾਇਣ ਸਿੰਘ ਚੌੜਾ ਦੇ ਵਕੀਲ ਨੇ, ਉਹਨਾਂ ਵੱਲੋਂ ਸਾਫ਼ ਤੌਰ ਤੇ ਇੱਕ ਤਰਕ ਦਿੰਦੇ ਹੋਏ ਕਿਹਾ ਗਿਆ ਕਿ ਜੋ ਕਿਹਾ ਜਾ ਰਿਹਾ ਹੈ ਕਿ ਸ- ਸ- ਦਰਬਾਰ ਸਾਹਿਬ ਦੇ ਅੰਦਰ ਜਿਹੜੀ ਹੈ ਉਹ ਅ, ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਘਟਨਾਵਾਂ ਹੋ ਚੁੱਕੀਆਂ ਨੇ ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੋ ਚੁੱਕੀਆਂ ਨੇ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਾਰੀ ਸਰਗਰਮੀ ਜਿਹੜੀ ਹੈ ਉਹ ਵੱਧਦੀ ਹੋਈ ਅ, ਨਜ਼ਰ ਆ ਰਹੀ ਹੈ ਤੇ ਨਾਲ ਹੀ ਨਰਾਇਣ ਸਿੰਘ ਚੌੜਾ ਦਾ ਜਿਹੜਾ ਸੱਤ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਉਸ ਨੂੰ ਤਿੰਨ ਦਿਨ ਦਾ ਹੀ ਰਿਮਾਂਡ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਜਦੋਂ ਨਰਾਇਣ ਸਿੰਘ ਚੌੜਾ ਨੂੰ ਅੰਮ੍ਰਿਤਸਰ ਦੀ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਬਹੁਤ ਸਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸੀ ਆਪਣੇ ਅਧਿਕਾਰੀ ਜਿਹੜੇ ਸੀਗੇ ਉਹ ਤੈਨਾਤ ਕੀਤੇ ਗਏ, ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦਾ ਹੱਲਾ ਗੁੱਲਾ ਜਿਹੜਾ ਹੈ ਉਹ ਨਾ ਹੋ ਸਕੇ, ਉਹ ਸਮਰਥਕ ਜਿਹੜੇ ਨੇ ਉਹ ਇੱਥੇ ਨਾ ਪਹੁੰਚ ਸਕਣ। ਲੇਕਿਨ ਕਿਤੇ ਨਾ ਕਿਤੇ ਇੱਕ ਔਰਤ ਵੱਲੋਂ ਇੱਥੇ ਆ ਕੇ ਜ਼ਰੂਰ ਅ, ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੇ ਖਿਲਾਫ ਕਾਫੀ ਆਵਾਜ਼ ਜਿਹੜੀ ਹੈ ਬੁਲੰਦ ਕਰਦੇ ਹੋਏ ਨਜ਼ਰ ਆਏ। ਉਹਨਾਂ ਵੱਲੋਂ ਸਾਫ਼ ਤੌਰ ਤੇ ਹੀ ਰਵੀਕਰਨ ਸਿੰਘ ਕਾਹਲੋਂ ਅਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਵੀ ਚ- ਨਾਮ ਲੈਂਦੇ ਹੋਏ ਉਹਨਾਂ ਨੂੰ ਕਿਹਾ ਕਿ ਅਕਾਲੀ ਦਲ ਦੇ ਸਰਕਾਰ ਦੇ ਸਮੇਂ ਉਹਨਾਂ ਦੇ ਬਹੁਤ ਸਾਰਾ ਪਰਿਵਾਰਿਕ ਮੈਂਬਰਾਂ ਦੇ ਨਾਲ ਨਾਲ ਪੰਜਾਬ ਦੇ ਨੌਜਵਾਨਾਂ ਦਾ ਵੀ ਕਾਫੀ ਘਾਣ ਕੀਤਾ ਗਿਆ ਹੈ। ਲੇਕਿਨ ਜਿੱਦਾਂ ਹੀ ਨਰਾਇਣ ਸਿੰਘ ਚੌੜਾ ਜਿਹੜੇ ਨੇ ਉੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਹੁਣ ਤਿੰਨ ਦਿਨ ਤੋਂ ਬਾਅਦ, ਮਤਲਬ ਕਿ ਅੱਠ ਤਰੀਕ ਨੂੰ ਜਿਹੜਾ ਹੈ ਦੁਬਾਰਾ ਤੋਂ ਅਮ, ਅ, ਜੋ ਮਾਨਯੋਗ ਕੋਰਟ ਦੇ ਵਿੱਚ ਦੁਬਾਰਾ ਤੋਂ ਜਿਹੜਾ ਹੈ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਦੁਬਾਰਾ ਤੋਂ ਰਿਮਾ- ਰਿਮਾਂਡ ਦੀ ਜਿਹੜੀ ਹੈ ਉਹ ਡਿਮਾਂਡ ਕੀਤੀ ਜਾਵੇਗੀ, ਤਾਂ ਜੋ ਕਿ ਹੋਰ ਵੀ ਖੁਲਾਸੇ ਹੋ ਸਕਣ, ਕਿਉਂਕਿ ਨਰਾਇਣ ਸਿੰਘ ਚੌੜਾ ਦੇ ਖਿਲਾਫ ਪਹਿਲਾਂ ਹੀ ਬਹੁਤ ਸਾਰੇ ਅਪਰਾਧਿਕ ਮਾਮਲੇ ਦਰਜ ਨੇ। ਇਸ ਕਰਕੇ ਪੁਲਿਸ ਵੱਲੋਂ ਕਿਹਾ ਗਿਆ ਸੀਗਾ ਕਿ ਅਸਾਂ ਕੋਲ ਹੋਰ ਖੁਲਾਸੇ ਜਿਹੜੇ ਨੇ ਉਹ ਕਰਵਾਉਣਾ ਚਾਹੁੰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਤਿੰਨ ਦਿਨ ਦਾ ਹੀ ਰਿਮਾਂਡ ਜਿਹੜਾ ਹੈ ਉਹ ਪੁਲਿਸ ਨੂੰ ਬਰਾਮਦ ਹੋਇਆ ਹੈ। ਕੈਮਰਾ ਪਰਸਨ ਵੰਚਨਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਕੀ ਸਰ?
ਨਾਲ ਦੇ ਜਗਦੀਪ ਸਿੰਘ ਰੰਧਾਵਾ ਜੀ ਨੇ ਪੇਸ਼ ਹੋਏ ਨਾਲ।
ਸਰ, ਕੀ ਪੁਲਿਸ ਨੇ ਕੀ ਮੰਗ ਕੀਤੀ ਸੀ ਕਿ ਸੱਤ ਦਿਨ ਦਾ ਕਿਹੜੇ ਉਹ ਦੱਸ ਉਹਨਾਂ ਨੂੰ, ਕਿਉਂਕਿ ਰਿਕਵਰੀ ਤੇ ਸਭ ਕੁਝ ਹੋ ਗਈ ਸੀ, ਕੀ ਜਾਣਨਾ ਚਾਹੁੰਦੇ ਸੀ ਪੁਲਿਸ?
ਪੁਲਿਸ ਨੇ ਮੋਟਿਵ ਹਾਲੇ ਤੱਕ ਪੁਲਿਸ ਨੂੰ ਨਹੀਂ ਪਤਾ, ਮੋਟਿਵ ਜਾਣਨਾ ਚਾਹੁੰਦੇ ਸੀ। ਤਿੰਨ ਦਿਨ ਦਾ ਰਿਮਾਂਡ ਮਿਲਿਆ। ਕੰਵਰ ਮੁਬਾਰਕ ਸਿੰਘ ਅਕਿਊਜ਼ਡ ਕੀ ਤਰਫ ਸੇ तीन दिन का।
ਸੱਤ ਦਿਨ ਦਾ ਮੰਗਿਆ ਸੀ ਉਹਨਾਂ ਨੇ?
ਸੱਤ ਦਿਨ ਦਾ ਮੰਗਿਆ ਸੀ।
ਤੁਸੀਂ ਕੀ ਦਲੀਲ ਦਿੱਤੀ, ਕੀ ਦਲੀਲ ਕੀਤੀ?
ਦਲੀਲ ਜਿਹੜੀ ਹਲੇ ਤੱਕ ਉਹਨਾਂ ਮੈਂਜ਼ਰੀਆ ਦੇ ਉੱਤੇ ਮੰਗਿਆ ਵਾ ਵੀ ਸਾਨੂੰ ਹਾਲੇ ਤੱਕ ਇਹ ਪਤਾ ਨਹੀਂ।
ਸੈਕਸ਼ਨ ਦਰਜ ਹੋਈ
ਇੱਕ ਸੌ ਨੌਂ ਪੱਚੀ ਚੁਰੰਜਾ ਨਾਲ ਇੱਕ ਸੌ ਨੌਂ
ਇਹਨੂੰ ਇਰਾਦਾ ਕਤਲ ਹੀ ਹੁੰਦਾ ਹੈ?
ਹਾਂਜੀ, ਇਰਾਦਾ ਕਤਲ।
ਇੱਕ ਸੌ ਨੌਂ ਬਟਾ
ਕੱਲਾ ਇੱਕ ਸੌ ਨੌਂ ਬੀਐਨਐਸ ਤੇ ਪੱਚੀ ਚੁਰੰਜਾ ਨਾਟ ਆਰਮਜ਼ ਐਕਟ।
ਇੱਕ ਸੌ ਨੌਂ ਜਿਹੜੀ ਬੀਐਨਐਸ ਦੇ ਤਹਿਤ ਆਈ ਆ, ਇਹ ਇਰਾਦਾ ਕਤਲ।
ਹਾਂਜੀ।
Thank you ਜੀ, thank you.
ਸਾਡੇ ਨੂੰ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ ਤਿੰਨ ਦਿਨ ਦਾ ਰਿਮਾਂਡ ਤੁਹਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਕਿ ਕਿਹਾ ਗਿਆ ਕਿ ਚੌਵੀ ਘੰਟੇ ਤੋਂ ਬਾਅਦ ਦਾ ਜਿਹੜਾ
ਠੀਕ ਹੈ ਜੀ।
ਅੱਠ ਤਰੀਕ ਨੂੰ ਪੇਸ਼ ਕੀਤਾ ਜਾਊਗਾ?
ਹਾਂਜੀ, ਤਿੰਨ ਦਿਨ ਬਾਅਦ ਪੇਸ਼ ਕੀਤਾ ਜਾਊਗਾ ਜੀ।
ਸਰ, ਹਿੰਦੀ ਉਹਨਾਂ ਨੇ ਕਿਹਾ ਕਿ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
ਜੀ, ਇਹ ਨਰਾਇਣ ਸਿੰਘ ਚੌੜਾ ਜੀ ਕੋ
ਇੱਕ ਮਿੰਟ ਪੇਸ਼ ਕਰਾਉਣਾ ਸੀਗਾ ਚੌਵੀ ਘੰਟੇ ਪਹਿਲਾਂ ਪਹਿਲਾਂ, ਚੌਵੀ ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ।
ਨਜਾਇਜ਼ ਹਿਰਾਸਤ 'ਚ ਰੱਖਿਆ ਗਿਆ?
ਦੇਖੋ, ਜੋ ਵੀ ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰਾਂ ਨੂੰ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਨੂੰ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ ਤੇ ਜੱਜ ਸਾਹਿਬ ਨੇ ਸਾਨੂੰ ਤਿੰਨ ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, F I R number ਕੀ ਹੈ ਜੀ?
ਅ, ਅਜੇ ਤੱਕ ਮੈਂ ਐਫ ਆਈ ਆਰ ਨਹੀਂ ਦੇਖੀ, ਅੱਜ ਉਹਨਾਂ ਪੇਸ਼ ਕਰਨਾ ਵਾ। ਤੇ ਨਾਰਮਲੀ ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਹੋਣਗੇ, ਉਹ ਤਿੰਨ ਸੌ ਸੱਤ ਦੇ ਹੋਣਗੇ। ਅੱਜ ਕੱਲ੍ਹ ਉਹ ਬੀ ਐਨ ਐਸ ਬਣ ਗਈ ਆ, ਪਹਿਲਾਂ ਆਈ ਪੀ ਸੀ ਤਿੰਨ ਸੌ ਸੱਤ ਦੇ ਜਿਹੜੇ ਅਟੈਂਪਟ ਟੂ ਮਰਡਰ, ਉਹ ਨੈਚੁਰਲੀ ਉਹੀ ਲੱਗਣਾ ਚਾਹੀਦਾ।
ਕਿ ਅ, ਜਿਸ ਤਰ੍ਹਾਂ ਅਟੈਕ ਕੀਤਾ ਗਿਆ ਗੋਲਡਨ ਟੈਂਪਲ, ਕੀ ਲੱਗਦਾ ਉਸ ਨੂੰ ਵੀ ਸਹਾਰਾ ਲਿੱਤਾ ਜਾ ਸਕਦਾ ਉਹਨਾਂ ਵੱਲੋਂ? ਤੁਹਾਨੂੰ ਲੱਗਦਾ ਕਿ ਇਹ ਵੀ ਚੀਜ਼ ਜਿਹੜੀ ਐਡ ਔਨ ਕੀਤੀ ਜਾ ਸਕਦੀ ਹੈ ਉਹਨਾਂ ਵੱਲੋਂ?
ਨਹੀਂ, ਦੇਖੋ, ਅ, ਆਮ ਲੋਕ ਸੋਚਦੇ ਨੇ ਕਿ ਇੱਥੇ ਹਮਲਾ ਨਹੀਂ ਕਰਨਾ ਚਾਹੀਦਾ, ਪਰ ਗੱਲ ਇਹ ਹੈ ਕਿ ਜਿੱਥੇ ਕਿਸੇ ਦਾ ਦਾਅ ਲੱਗਦਾ, ਉਹਨੇ ਆਪਣਾ ਸੇਫ ਟਾਰਗੇਟ ਦੇਖਿਆ ਤਾਂ ਉਹਨੇ ਕੋਸ਼ਿਸ਼ ਕੀਤੀ। ਅ, ਜੁਰਮ ਜਿਹੜੇ ਗੁਨਾਹ ਇਹਨਾਂ ਦੇ ਬਹੁਤ ਜ਼ਿਆਦੇ ਨੇ।
ਜੇ ਕਿਉਂਕਿ ਅਹ, ਵੇਖਣ ਦਾ ਇੱਕ ਨਜ਼ਰੀਆ ਹੁੰਦਾ ਵਾ, ਜੇ ਆਪਾਂ ਸਿੱਖ ਮਾਸੀ ਤੋਂ ਦੇਖੀਏ ਨਾ, ਤੇ ਇਹਨਾਂ ਨੇ ਬੱਜਰ ਗੁਨਾਹ ਕੀਤੇ ਆ ਬਾਦਲ ਪਰਿਵਾਰ ਨੇ, ਤੇ ਉਹ ਪੰਜ ਸੱਤ ਵੱਜ ਹੀ ਜਾਣੀਆਂ ਚਾਹੀਦੀਆਂ, ਘੱਟ ਵੱਜੀਆਂ।
ਜੀ। ਕੀ ਇਹ ਲੱਗਦਾ ਅ, ਤੁਹਾਨੂੰ ਕੋਈ ਐਗਜ਼ਾਮਪਲ ਹੈ ਕਿ ਇਸ ਤਰ੍ਹਾਂ ਦਾ ਕੋਈ ਕਾਂਡ ਹੋਇਆ ਹੋਵੇ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਸਾਹਮਣੇ ਆਈ ਹੋਵੇ ਹਰਿਮੰਦਰ ਸਾਹਿਬ ਦੇ ਅੰਦਰ?
ਨਹੀਂ, ਉਹ ਅਹ, ਸੁੱਖਾ ਸਿੰਘ ਮਹਿਤਾਬ ਸਿੰਘ ਨੇ ਮੱਸੇ ਰੰਗੜ ਨੂੰ ਅੰਦਰ ਮਾਰਿਆ, ਤੇ ਇਹੋ ਜਿਹੀ ਕੋਈ ਗੱਲ ਨਹੀਂ।
ਹਾਂ ਜੀ।
ਸਿੱਖ ਰਵਾਇਤਾਂ 'ਚ ਬਹੁਤ ਕੁਝ ਚੱਲਦਾ ਵਾ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ? ਕੀ ਲੱਗਦਾ ਹੈ ਕਿ ਪੇਸ਼ ਹੋਣਗੇ, ਇਸ ਤੋਂ ਬਾਅਦ ਕਿਸ ਤਰ੍ਹਾਂ ਦੇ ਆਰਗੂਮੈਂਟ ਹੋਣਗੇ?
ਨਹੀਂ, ਇਹ ਕੇਸ ਲੰਮੇ ਚੱਲਦੇ ਨਹੀਂ, ਅਜੇ ਤਾਂ ਰਿਮਾਂਡ ਦੀ ਸਟੇਜ ਆ, ਤੇ ਦੇਖੀ ਜਾਏਗੀ ਗਾਂਹ ਕੀ ਬਣਦਾ ਜੀ।
ਜੀ। ਕਿੰਨੇ ਕੁ ਵਜੇ ਦੀ ਸੰਭਾਵਨਾ ਕਿ ਪਹੁੰਚਦਾ?
ਉਹ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਵੀ ਬਾਅਦ 'ਚ ਲੈ ਕੇ ਆਈਏ, ਲੋਕ ਚਲੇ ਜਾਣ ਤੇ ਬਾਅਦ 'ਚ ਪੇਸ਼ ਕੀਤਾ ਜਾਵੇ।
ਹਾਂਜੀ। ਤੁਹਾਡੀ ਹੋਈ ਗੱਲਬਾਤ ਕੋਈ ਅਹ, ਇਹਨਾਂ ਨਾਲ?
ਨਹੀਂ, ਮੈਂ ਇਹਨਾਂ ਨੂੰ ਬਹੁਤ ਲੰਮ ਉੱਨੀ ਸੌ ਅੱਸੀ ਤੋਂ ਜਾਣਦਾ ਜੀ, ਬਚਪਨ ਤੋਂ ਹੀ ਕਹਿ ਲਓ, ਤੇ ਬੜਾ ਲੰਮਾ ਸਮਾਂ ਇਸ ਸੰਘਰਸ਼ ਵਿੱਚ ਰਹੇ ਨੇ।
ਜੀ। ਹੂੰ
ਇਹ ਸੰਤ ਜਰਨੈਲ ਸਿੰਘ ਨਾਲ ਬੜਾ ਲੰਮਾ ਸਮਾਂ ਰਹੇ ਨੇ, ਫਿਰ ਇਹ ਬੱਬਰ ਖਾਲਸਾ ਨਾਲ, ਅਕਾਲ ਫੈਡਰੇਸ਼ਨ ਨਾਲ, ਸਟੂਡੈਂਟ ਫੈਡਰੇਸ਼ਨ ਬਿੱਟੂ ਨਾਲ, ਤੇ ਇਹਨੇ ਸਿੱਖ ਸੰਘਰਸ਼ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਆ।
ਹੂੰ ਹੂੰ ਹੂੰ। ਲੇਕਿਨ ਜਿਸ ਤਰ੍ਹਾਂ ਕੱਲ੍ਹ ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਰੰਗਤ ਕੁਝ ਹੋਰ ਦੇਣ ਦੀ ਕੋਸ਼ਿਸ਼ ਕੀਤੀ ਗਈ, ਸਿਆਸਤਦਾਨਾਂ ਨਾਲ ਜੋੜਨ ਦੀ ਗੱਲ ਕੀਤੀ ਗਈ।
ਨਹੀਂ ਨਹੀਂ ਨਹੀਂ, ਉਹ ਇਹ ਬਿਲਕੁਲ ਪਿਓਰਲੀ ਧਾਰਮਿਕ ਮੁੱਦਾ ਵਾ ਤੇ ਇਹ ਬੇਅਦਬੀ ਨਾਲ ਜੁੜਿਆ ਮੁੱਦਾ, ਇਹ ਸਿੱਖ ਮਾਸੇ ਨਾਲ ਜੁੜਿਆ ਵਾ।
ਹੂੰ ਹੂੰ।
ਇਹ ਅਕਾਲੀਆਂ ਨੂੰ ਬਿਮਾਰੀ ਆ ਉਹ ਇਹਨੂੰ ਡੀਟਰੈਕ ਕਰਨ ਦੀ।
ਤੁਹਾਨੂੰ ਲੱਗਦਾ ਕਿ ਜੋ ਉਸ ਟਾਈਮ ਤੇ ਗਨ ਸ਼ਾਟ ਹੋਇਆ, ਤੁਹਾਨੂੰ ਲੱਗਦਾ ਕਿ ਸ- ਸਿੱਖ ਸੈਂਟੀਮੈਂਟ ਸੀਗੇ ਉਸ ਪਿੱਛੇ, ਤੁਹਾਨੂੰ ਲੱਗਦਾ ਇਸ ਚੀਜ਼ ਨੂੰ ਲੈ ਕੇ?
ਨਹੀਂ, ਕੁਛ ਲੋਕ ਸੋਚਦੇ ਆ ਵੀ ਇੱਥੇ ਨਹੀਂ ਹੋਣਾ ਚਾਹੀਦਾ ਕਿਉਂਕਿ ਉਹਨੂੰ ਆਲਰੇਡੀ ਜਿਹੜਾ ਵਾ ਧਾਰਮਿਕ ਸਜ਼ਾ ਮਿਲੀ ਆ, ਪਰ ਉਹ ਸ਼ਾਇਦ ਕੁਛ ਲੋਕਾਂ ਦਾ ਵਿਚਾਰ ਹੈ ਕਿ ਸਜ਼ਾ ਕਾਫੀ ਨਹੀਂ।
ਹੂੰ ਹੂੰ
ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਉਹਨੂੰ ਕੋੜੇ ਵੱਜੇ ਸੀ ਨਾ, ਫੂਲਾ ਸਿੰਘ ਨੇ ਮਾਰੇ, ਇਹ ਕੋੜਿਆਂ ਦੀ ਸਜ਼ਾ ਚਾਹੀਦੀ, ਇਹ ਘੱਟ ਹੋਇਆ।
ਹੂੰ ਹੂੰ ਹੂੰ। ਹੁਣ ਤੁਹਾਡਾ ਇਹ ਕਿੰਨਾ ਕੁ ਚਿਰ ਤੁਸੀਂ ਸਮਝਦੇ ਹੋ ਕਿ ਕੇਸ ਕਿੰਨਾ ਕੁ ਲੰਮਾ ਹੋ ਸਕਦਾ ਔਰ ਕਿਹੜੇ ਕਿਹੜੇ ਉਹਨਾਂ ਨੇ ਆਫੈਂਸਿਸ ਲਗਾਏ ਹੋਣਗੀਆਂ ਤੁਹਾਨੂੰ?
ਨਹੀਂ, ਉਹ ਅਜੇ ਤਾਂ ਤਿੰਨ ਸੌ ਸੱਤ ਦਾ ਹੀ ਆ, ਬਾਕੀ ਦੇਖੋ ਸਰਕਾਰਾਂ ਵੱਧ ਘੱਟ ਵੀ ਲਾ ਦਿੰਦੀਆਂ, ਉਹ ਇਹੋ ਜਿਹੀ ਕੋਈ ਗੱਲ ਨਹੀਂ, ਪਰ ਯੂ ਏ ਪੀ ਏ ਵੀ ਲਾ ਸਕਦੀ ਆ, ਐਨ ਐਸ ਏ ਵੀ ਲਾ ਸਕਦੀ ਆ।
ਹੂੰ ਹੂੰ।
ਇਹ ਹੁਣ ਭਗਵੰਤ ਮਾਨ ਦਾ ਵੀ ਉਹ ਕਿੰਨਾ ਕੁ ਆਰ ਐਸ ਐਸ ਦੀ ਝੋਲੀ 'ਚ ਪਿਆ ਵਾ।
ਠੀਕ, thank you.
Okay.